ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਸਭ ਤੋਂ ਪਹਿਲਾਂ ਅੱਜ ਆਪਾਂ ਗੱਲ ਕਰੀਏ ਅਰਵਿੰਦ kejariwal ਦੇ ਉਸ ਬਿਆਨ ਦੀ, ਜਿਸ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਲੈ ਕੇ ਜਿਹੜਾ ਇਹ ਬਿਆਨ ਦਿੱਤਾ ਹੈ ਤੇ ਇਹ ਬਿਆਨ ਤੋਂ ਬਾਅਦ ਇਹ ਖਬਰ ਜੋ ਹੈ, ਇਹ ਬਿਆਨ ਜੋ ਹੈ ਸੁਰਖੀਆਂ ਦੇ ਵਿੱਚ ਹੈ, ਸਿਆਸਤ ਵਿੱਚ ਵੀ ਇਸ ਨੂੰ ਲੈ ਕੇ ਖਲਬਲੀ ਜ਼ਰੂਰ ਮਚੀ ਹੋਈ ਹੈ। ਇਹ ਪੂਰਾ ਬਿਆਨ ਕੀ ਰਿਹਾ, ਇਸ ਦੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਤੋਂ ਜ਼ਰੂਰ ਚਾਹਾਂਗੇ, ਜਿਸ ਤੋਂ ਮਗਰੋਂ BJP ਦੇ ਜਿਹੜੇ ਲੀਡਰ ਨੇ ਉਹ ਸਫਾਈਆਂ ਵੀ ਦੇ ਰਹੇ ਨੇ ਤੇ ਨਾਲ ਦੀ ਨਾਲ ਦੂਸਰੇ ਪਾਸੇ ਅਰਵਿੰਦ kejariwal ਨੂੰ ਕੋਸ ਵੀ ਰਹੇ ਨੇ।
ਅਰਵਿੰਦ kejariwal ਨੇ ਕੱਲ ਜਿਹੜਾ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਦੇਸ਼ ਦੀ ਸਿਆਸਤ ਗਰਮਾ ਗਈ ਹੈ। ਅਰਵਿੰਦ kejariwal ਨੇ, ਕਿਉਂਕਿ ਉਹ ਜੇਲ੍ਹ ਦੇ ਵਿੱਚੋਂ ਪ੍ਰਚਾਰ ਦੇ ਲਈ ਉਹਨਾਂ ਨੂੰ ਇਜਾਜ਼ਤ ਮਿਲੀ ਹੈ, 1 ਜੂਨ ਨੂੰ ਉਹਨਾਂ ਨੇ, 1 ਜੂਨ ਤੱਕ ਉਹਨਾਂ ਦੀ ਰਿਹਾਈ ਹੈ, ਉਸ ਤੋਂ ਬਾਅਦ ਉਹਨਾਂ ਨੇ ਵਾਪਸ ਸਰੈਂਡਰ ਕਰਨਾ ਜਾ ਕੇ delhi ਦੀ ਅਦਾਲਤ ਦੇ ਵਿੱਚ। ਔਰ ਅਰਵਿੰਦ kejariwal ਨੇ ਨਰਿੰਦਰ modi ਨੂੰ ਪ੍ਰੈਸ ਕਾਨਫਰੰਸ ਕਰਕੇ ਬਹੁਤ ਵੱਡੇ ਇਲਜ਼ਾਮਾਂ 'ਚ ਲਿਆਂਦਾ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਉਹ ਕਹਿੰਦੇ ਪ੍ਰਧਾਨ ਮੰਤਰੀ ਨਰਿੰਦਰ modi 75 ਸਾਲ ਦੇ ਹੋਣ ਵਾਲੇ ਨੇ ਔਰ ਉਹਨਾਂ ਨੇ ਇਸੇ ਸਾਲ ਸਤੰਬਰ ਮਹੀਨੇ ਦੇ ਵਿੱਚ 75 ਸਾਲ ਦਾ ਹੋ ਜਾਣਾ ਹੈ। ਔਰ ਜਦੋਂ ਪ੍ਰਧਾਨ ਮੰਤਰੀ ਨਰਿੰਦਰ modi 75 ਸਾਲ ਦੇ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਬਣਾ ਦੇਣਾ। ਸੋ ਇਸ ਕਰਕੇ ਉਹ ਕਹਿੰਦੇ ਕਿ BJP ਵਾਲੇ ਔਰ ਨਰਿੰਦਰ modi ਜੀ india ਗੱਠਜੋੜ ਨੂੰ ਪੁੱਛਦੇ ਨੇ ਕਿ ਤੁਹਾਡਾ ਪ੍ਰਧਾਨ ਮੰਤਰੀ ਕੌਣ ਹੈ। ਉਹ ਕਹਿੰਦੇ ਮੈਂ ਐਨਡੀਏ ਨੂੰ ਔਰ BJP ਨੂੰ ਪੁੱਛਦਾ ਕਿ ਤੁਹਾਡਾ ਪ੍ਰਧਾਨ ਮੰਤਰੀ ਕੌਣ ਹੋਣਗੇ। ਅਰਵਿੰਦ kejariwal ਕਹਿੰਦੇ ਨੇ ਕਿ ਅਗਰ ਦੁਬਾਰਾ india ਗੱਠਜੋੜ ਦੀ ਸਰਕਾਰ ਆਈ ਤੇ ਪ੍ਰਧਾਨ ਮੰਤਰੀ ਨਰਿੰਦਰ modi ਇੱਕ ਵਾਰ ਭਾਵੇਂ ਪ੍ਰਧਾਨ ਮੰਤਰੀ ਬਣਨ, ਪਰ ਉਹਨਾਂ ਨੇ 75 ਸਾਲ ਦੇ ਹੁੰਦੇ ਹੀ ਰਿਟਾਇਰ ਹੋ ਜਾਣਾ ਹੈ, ਕਿਉਂਕਿ BJP ਦੇ ਵਿੱਚ ਇਹ ਨਿਯਮ ਹੈ ਜਿਹੜਾ ਨਰਿੰਦਰ modi ਨੇ ਖੁਦ ਬਣਾਇਆ ਹੈ, ਉਹਦੇ ਹਿਸਾਬ ਨਾਲ ਉਹ ਵੀ 17 ਸਤੰਬਰ ਇਸੇ ਸਾਲ ਰਿਟਾਇਰ ਹੋ ਜਾਣਗੇ ਤੇ ਫੇਰ ਪ੍ਰਧਾਨ ਮੰਤਰੀ ਬਣਾਉਣਗੇ ਉਹ ਅਮਿਤ ਸ਼ਾਹ ਨੂੰ। ਹੁਣ ਅਰਵਿੰਦ kejariwal ਦੇ ਇਸ ਬਿਆਨ ਤੋਂ ਬਾਅਦ ਪੂਰੇ ਮੁਲਕ ਦੇ ਵਿੱਚ ਪੋਲੀਟੀਕਲ ਬਹਿਸ ਸ਼ੁਰੂ ਹੋ ਗਈ, ਕਿਉਂਕਿ ਅਰਵਿੰਦ kejariwal ਨੇ ਪ੍ਰੈਸ ਕਾਨਫਰੰਸ ਕਰਕੇ ਬਿਆਨ ਦਿੱਤਾ। ਬਹੁਤ ਸਾਰੇ ਚੈਨਲਾਂ ਤੇ ਇਹ ਪ੍ਰੈਸ ਕਾਨਫਰੰਸ ਲਾਈਵ ਚੱਲ ਰਹੀ ਸੀ। ਹੁਣ ਇਹਦੇ ਨਾਲ BJP ਦੀ ਜਿਹੜੀ ਅੰਦਰੂਨੀ ਸਿਆਸਤ ਹੈ ਉਹ ਵੀ ਬਹੁਤ ਜ਼ਿਆਦਾ ਹਿੱਲੀ ਹੈ। ਔਰ ਇਹ ਵੀ ਕਿਹਾ ਅਰਵਿੰਦ kejariwal ਨੇ, ਕਹਿੰਦੇ ਲਗਾਤਾਰ ਨਰਿੰਦਰ modi ਹੋਣਾ ਨੇ ਕਈ ਵੱਡੇ ਲੀਡਰਾਂ ਨੂੰ 75 ਸਾਲ ਦੇ ਹੋਣ ਕਰਕੇ ਰਿਟਾਇਰ ਕੀਤਾ, ਉਹਨਾਂ ਨੂੰ ਸਲਾਹਕਾਰ ਮੰਡਲ ਚ ਪਾਇਆ। ਉਹਨਾਂ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਸੀ, ਮੁਰਲੀ ਮਨੋਹਰ ਜੋਸ਼ੀ ਸੀ, ਬੀਬੀ ਸੁਮਿਤਰਾ ਮਹਾਜਨ ਜੀ ਸੀ, ਬਹੁਤ ਲੀਡਰਾਂ ਦਾ ਉਹਨਾਂ ਦੇ ਜ਼ਿਕਰ ਕੀਤਾ। ਤੇ ਹੁਣ ਉਹ ਕਹਿੰਦੇ ਕਿ ਅਮਿਤ ਸ਼ਾਹ ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣਾ ਹੈ। ਹਾਲਾਂਕਿ ਅਮਿਤ ਸ਼ਾਹ ਉਹਨਾਂ ਨੇ ਕਿਹਾ ਕਿ ਲੋਕ ਤੁਸ਼ਟੀਕਰਨ ਦੀ ਰਾਜਨੀਤੀ ਕਰਕੇ ਸਰਜੀਕਲ ਸਟ੍ਰਾਈਕ ਦੀ ਵੀ ਆਲੋਚਨਾ ਕਰਦੇ ਰਹੇ ਨੇ ਔਰ ਉਹਨਾਂ ਨੇ ਸਿੱਧੇ ਤੌਰ ਤੇ ਇਹਨਾਂ ਇਲਜ਼ਾਮਾਂ ਨੂੰ ਨਕਾਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਨਰਿੰਦਰ modi ਆਪਣੀਆਂ ਸਾਰੀਆਂ ਗਰੰਟੀਆਂ ਪੂਰੀਆਂ ਕਰਨਗੇ, ਕਿਉਂਕਿ ਅਰਵਿੰਦ kejariwal ਨੇ ਕਿਹਾ ਕਿ ਜਦੋਂ ਸਤੰਬਰ 'ਚ ਰਿਟਾਇਰ ਹੀ ਹੋ ਜਾਣਾ ਪ੍ਰਧਾਨ ਮੰਤਰੀ ਨੇ ਇਸ ਸਾਲ, ਤੇ ਫਿਰ ਉਹਨਾਂ ਦੀਆਂ ਗਰੰਟੀਆਂ ਕੌਣ ਪੂਰੀਆਂ ਕਰੇਗਾ ਔਰ BJP ਦੱਸੇ ਉਹਨਾਂ ਦਾ ਪ੍ਰਧਾਨ ਮੰਤਰੀ ਕੌਣ ਹੋਏਗਾ। ਇਸ ਸਵਾਲ ਦੇ ਨਾਲ ਅਰਵਿੰਦ kejariwal ਨੇ ਸੱਚਮੁੱਚ ਇੱਕ ਨਵੀਂ ਬਹਿਸ ਨੂੰ ਜਨਮ ਦਿੱਤਾ ਹੈ ਔਰ ਦੇਸ਼ ਦੇ ਵਿੱਚ ਬਹੁਤ ਸਾਰੇ ਬੁੱਧੀਜੀਵੀ ਪੱਤਰਕਾਰ ਅਰਵਿੰਦ kejariwal ਦੇ ਇਸ ਬਿਆਨ ਨੂੰ ਬਹੁਤ ਗੰਭੀਰਤਾ ਦੇ ਨਾਲ ਪਰਖ ਰਹੇ ਨੇ, ਕੱਪੜਛਾਣ ਕਰ ਰਹੇ ਨੇ ਕਿ ਕਿਤੇ ਸੱਚਮੁੱਚ ਭਾਰਤੀ ਜਨਤਾ ਪਾਰਟੀ ਦੀ ਇਸ ਤਰ੍ਹਾਂ ਦੀ ਰਾਜਨੀਤੀ ਤਾਂ ਨਹੀਂ ਕਿ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਨਰਿੰਦਰ modi ਅਗਰ ਪ੍ਰਧਾਨ ਮੰਤਰੀ ਬਣਦੇ ਨੇ ਤੀਜੀ ਵਾਰੀ, ਤੇ ਕੁਝ ਸਮੇਂ ਬਾਅਦ ਉਹ ਦੇਸ਼ ਦੀ ਕਮਾਂਡ ਹੈ ਕਿਸੇ ਹੋਰ ਲੀਡਰ ਨੂੰ ਸੌਂਪ ਦੇਣ। ਉਂਝ ਇਹਦੇ ਵਿੱਚ ਬੁਰਾਈ ਕੋਈ ਨਹੀਂ ਹੁੰਦੀ, ਪਰ ਸਵਾਲ ਇਹ ਹੈ ਕਿ ਅਗਰ ਪ੍ਰਧਾਨ ਮੰਤਰੀ ਨਰਿੰਦਰ modi ਨੇ ਖੁਦ 75 ਸਾਲ ਤੋਂ ਬਾਅਦ ਸਰਗਰਮ ਪੋਲਿਟਿਕਸ ਤੋਂ ਰਿਟਾਇਰਮੈਂਟ ਦਾ ਨਿਯਮ ਬਣਾਇਆ ਸੀ ਔਰ BJP ਦੇ ਕਈ ਲੀਡਰਾਂ ਨੂੰ ਇੱਕ ਤਰੀਕੇ ਨਾਲ ਸਲਾਹਕਾਰ ਮੰਡਲ ਚ ਪਾਇਆ ਸੀ, ਤੇ ਫਿਰ ਕੀ ਉਹ ਨਿਯਮ ਪ੍ਰਧਾਨ ਮੰਤਰੀ ਨਰਿੰਦਰ modi ਤੇ ਖੁਦ ਤੇ ਲਾਗੂ ਨਹੀਂ ਹੋਏਗਾ? ਅਗਰ ਉਹ ਨਿਯਮ ਪ੍ਰਧਾਨ ਮੰਤਰੀ ਨਰਿੰਦਰ modi ਖੁਦ ਤੇ ਲਾਗੂ ਨਹੀਂ ਕਰਨਗੇ, ਇਹਦੇ ਨਾਲ ਵੀ ਨਰਿੰਦਰ modi ਦਾ ਵੱਡਾ ਸਿਆਸੀ ਵਿਰੋਧ ਹੋਏਗਾ ਔਰ ਉਹਦੇ ਨਾਲ ਨਰਿੰਦਰ modi ਦੀ ਜਿਹੜੀ ਪੋਲੀਟੀਕਲ ਇਮੇਜ ਹੈ ਜਾਂ ਉਹਨਾਂ ਦਾ ਜਿਹੜਾ ਕਰੈਕਟਰ ਹੈ ਉਹਦੇ ਤੇ ਸਵਾਲ ਖੜੇ ਹੋਣਗੇ। ਸੋ ਅਰਵਿੰਦ kejariwal ਨੇ ਇਸ ਨਵੀਂ ਬਹਿਸ ਨੂੰ ਜਨਮ ਦੇ ਦਿੱਤਾ। BJP ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਬਹਿਸ ਨੂੰ, ਇਸ ਸਵਾਲ ਨੂੰ ਭਾਵੇਂ ਨਕਾਰ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਆਪਣੀਆਂ ਗਰੰਟੀਆਂ ਪੂਰੀਆਂ ਕਰਨਗੇ, ਉਹ ਬਤੌਰ ਪ੍ਰਧਾਨ ਮੰਤਰੀ ਆਪਣਾ ਕਾਰਜਕਾਲ ਪੂਰਾ ਕਰਨਗੇ, ਪਰ ਅਰਵਿੰਦ kejariwal ਦੇ ਸਵਾਲ ਨੇ ਇੱਕ ਤਰੀਕੇ ਨਾਲ ਵੱਡਾ ਸਿਆਸੀ ਭੁਚਾਲ ਦੇਸ਼ ਦੀ ਸਿਆਸਤ 'ਚ ਖੜਾ ਕੀਤਾ ਹੈ। ਹੁਣ congress ਦੇ ਲੀਡਰ, india ਗੱਠਜੋੜ ਦੇ ਲੀਡਰ BJP ਨੂੰ ਇਹ ਪੁੱਛਣਗੇ ਕਿ 17 ਸਤੰਬਰ ਨੂੰ ਪ੍ਰਧਾਨ ਮੰਤਰੀ 75 ਸਾਲ ਦੇ ਹੋ ਜਾਣਗੇ ਤੇ ਅਗਰ ਉਹ ਰਿਟਾਇਰ ਹੁੰਦੇ ਨੇ ਤੇ ਫਿਰ ਤੁਹਾਡਾ ਪ੍ਰਧਾਨ ਮੰਤਰੀ ਕੌਣ ਹੋਏਗਾ? ਸੋ ਇੱਕ ਨਵੀਂ ਤਰ੍ਹਾਂ ਦੀ ਗੱਲ ਸੱਚਮੁੱਚ ਹੈ ਜਿਹੜੀ ਉਹ ਤੁਰੀ ਹੈ। ਹਰਜੋਤ ਜੀ,
ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ। ਤੇ ਅੱਗੋਂ ਨਾਲ ਦੀ ਨਾਲ dalla ਜੀ, ਆਪਾਂ ਜਦੋਂ ਹੁਣ punjab ਦੀ ਸਿਆਸਤ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਚਿਰ ਤੋਂ ਜੋ ਹੈ ਰਵਨੀਤ ਬਿੱਟੂ ਵੀ ਬਹੁਤ ਚਰਚਾਵਾਂ ਵਿੱਚ ਤਾਂ ਜ਼ਰੂਰ ਬਣੇ ਹੀ ਹੋਏ ਨੇ, ਪਰ ਨਾਲ ਦੀ ਨਾਲ ਹੁਣ ਭਾਜਪਾ ਆਗੂ ਰਵਨੀਤ ਬਿੱਟੂ ਜੋ ਨੇ ਉਹ ਰਾਜਾ ਵੜਿੰਗ ਅਤੇ ਭਗਵੰਤ ਮਾਨ ਤੋਂ ਕਾਫੀ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਇਹ ਨਹੀਂ, ਉਹ ਤਾਂ ਰਾਜਾ ਵੜਿੰਗ ਖਿਲਾਫ ਜੋ ਹੈ CBI ਜਾਂਚ ਕਰਾਉਣ ਦੀ ਮੰਗ ਵੀ ਕਰਨ ਲੱਗੇ ਨੇ। ਇਸ ਸਿਆਸਤ ਦੇ ਉੱਪਰ ਵੀ ਚਰਚਾ ਜ਼ਰੂਰ ਕਰਿਓ, ਮਾਮਲਾ ਕੀ ਹੈ, ਕਿਸ ਗੱਲ ਨੂੰ ਲੈ ਕੇ ਉਹ ਰਾਜਾ ਵੜਿੰਗ ਦੇ ਉੱਪਰ CBI ਜਾਂਚ ਕਰਾਉਣਾ ਚਾਹੁੰਦੇ ਨੇ ਤੇ ਇਹ ਨਾਰਾਜ਼ਗੀ ਜਿਹੜੀ ਰਾਜਾ ਵੜਿੰਗ ਨੂੰ ਲੈ ਕੇ ਤੇ ਭਗਵੰਤ ਮਾਨ ਨੂੰ ਲੈ ਕੇ ਰਵਨੀਤ ਬਿੱਟੂ ਦੇ ਮਨ ਵਿੱਚ ਹੈ, ਇਹ ਨਾਰਾਜ਼ਗੀ ਬਾਰੇ ਵੀ ਜ਼ਰੂਰ ਜੋ ਹੈ ਚਾਨਣਾ ਪਾਇਓ।
ਦੇਖੋ, ਰਵਨੀਤ ਬਿੱਟੂ ਨੂੰ ਮੰਨਿਆ ਜਾਂਦਾ ਸੀ ਕਿ ਉਹ ਭਗਵੰਤ ਮਾਨ ਦੇ ਦੋਸਤ ਨੇ, ਕਿਉਂਕਿ ਦੋਵੇਂ ਇਕੱਠੇ ਪਾਰਲੀਮੈਂਟ ਦੇ ਵਿੱਚ ਰਹੇ ਨੇ। ਭਗਵੰਤ ਮਾਨ aam aadmi ਪਾਰਟੀ ਵੱਲੋਂ ਸੀ ਔਰ ਰਵਨੀਤ ਬਿੱਟੂ congress ਤੋਂ ਸੀ। ਲਗਭਗ 9, 8.5, 9 ਸਾਲ ਦੋਵੇਂ ਲੀਡਰਾਂ ਨੇ ਪਾਰਲੀਮੈਂਟ ਦੇ ਵਿੱਚ punjab ਨੂੰ ਰਿਪਰੈਜ਼ੈਂਟ ਕੀਤਾ ਹੈ। ਪਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਰਵਨੀਤ ਬਿੱਟੂ ਜਦੋਂ congress ਛੱਡ ਕੇ BJP 'ਚ ਗਏ ਨੇ, ਰਵਨੀਤ ਬਿੱਟੂ ਨੇ ਵੀ congress ਦੇ ਲੀਡਰਾਂ ਤੇ ਬਹੁਤ ਇਲਜ਼ਾਮ ਲਾਏ। ਜਦੋਂ BJP 'ਚ ਚਲੇ ਗਏ ਰਵਨੀਤ ਬਿੱਟੂ ਤੇ ਉਹਨਾਂ ਨੇ congress ਤੇ ਇਲਜ਼ਾਮ ਲਾਇਆ ਕਿ ਬੇਅੰਤ ਸਿੰਘ ਦੀ ਸੋਚ ਤੇ ਪਹਿਰਾ ਨਹੀਂ ਦਿੱਤਾ congress ਨੇ, ਬੇਅੰਤ ਸਿੰਘ ਦੀ ਦੁਨੀਆ ਤੋਂ ਵਿਦਾਈ, ਰਵਨੀਤ ਬਿੱਟੂ ਬੇਅੰਤ ਸਿੰਘ ਨੂੰ ਹਮੇਸ਼ਾ ਸ਼ਹੀਦ ਮੰਨਦੇ ਨੇ। ਰਵਨੀਤ ਬਿੱਟੂ ਕਹਿੰਦੇ ਬੇਅੰਤ ਸਿੰਘ ਦੀ ਸ਼ਹੀਦੀ ਦਾ ਮੁੱਲ ਨਹੀਂ ਪਾਇਆ congress ਨੇ। ਇੱਕ ਤਰੀਕੇ ਨਾਲ ਰਾਹੁਲ ਗਾਂਧੀ ਵੀ ਕਾਫੀ ਜ਼ਿਆਦਾ ਨਾਰਾਜ਼ ਹੋਏ, ਕਿਉਂਕਿ ਰਾਹੁਲ ਗਾਂਧੀ ਨੇ ਰਵਨੀਤ ਬਿੱਟੂ ਨੂੰ ਹਮੇਸ਼ਾ ਕਈ ਲੀਡਰਾਂ ਦੀ ਬਜਾਏ ਤਰਜੀਹ ਦੇ ਕੇ ਅੱਗੇ ਵਧਾਇਆ ਔਰ ਰਾਹੁਲ ਗਾਂਧੀ ਨੂੰ ਲੱਗਦਾ ਸੀ ਕਿ ਰਵਨੀਤ ਬਿੱਟੂ ਉਹਨਾਂ ਦੇ ਭਰੋਸੇ ਦੇ ਲੀਡਰ ਨੇ ਔਰ ਉਹਨਾਂ ਤੇ ਉਹ ਹਮੇਸ਼ਾ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਨੇ। ਪਰ ਜਿਸ ਤਰ੍ਹਾਂ ਨਾਲ ਰਵਨੀਤ ਬਿੱਟੂ ਨੇ congress ਪਾਰਟੀ ਛੱਡ ਕੇ BJP 'ਚ ਸ਼ਮੂਲੀਅਤ ਕੀਤੀ, ਅਮਿਤ ਸ਼ਾਹ ਔਰ ਭਾਰਤ ਪ੍ਰਧਾਨ ਮੰਤਰੀ ਨਰਿੰਦਰ modi ਨਾਲ ਪਾਰਲੀਮੈਂਟ ਦੇ ਵਿੱਚ ਉਹਨਾਂ ਦੀਆਂ ਨਜ਼ਦੀਕੀਆਂ ਦੀਆਂ ਸ਼ਿਕਾਇਤਾਂ ਰਾਹੁਲ ਗਾਂਧੀ ਨੂੰ congress ਦੇ ਕਈ ਲੀਡਰ ਲਾਉਂਦੇ ਸੀ, ਪਰ ਰਾਹੁਲ ਗਾਂਧੀ ਕਿਸੇ ਦੀ ਗੱਲ ਨਹੀਂ ਸੀ ਮੰਨਦੇ। ਰਾਹੁਲ ਗਾਂਧੀ ਕਹਿੰਦੇ ਸੀ ਨਹੀਂ, ਜੋ ਮਰਜ਼ੀ ਹੋ ਸਕਦਾ ਹੈ, ਰਵਨੀਤ ਬਿੱਟੂ ਮੈਨੂੰ ਨਹੀਂ ਛੱਡ ਸਕਦਾ। ਪਰ ਰਵਨੀਤ ਬਿੱਟੂ ਉਹਨਾਂ ਨੂੰ ਛੱਡ ਗਏ, BJP 'ਚ ਚਲੇ ਗਏ ਤੇ ਸਾਰੀ congress ਨੂੰ ਇਸ ਗੱਲ ਦਾ ਪਤਾ ਸੀ ਕਿ ਰਾਹੁਲ ਗਾਂਧੀ ਕਾਫੀ ਦੁਖੀ ਮਹਿਸੂਸ ਕਰ ਰਹੇ ਨੇ ਔਰ ਉਹਨਾਂ ਨੇ ਵੀ ਸਿਆਸੀ ਤੌਰ ਦੇ ਉੱਤੇ ਰਵਨੀਤ ਬਿੱਟੂ ਦੇ ਜਾਣ ਤੋਂ ਬਾਅਦ ਉਹਨਾਂ ਤੇ ਤਿੱਖੇ ਸਿਆਸੀ ਹਮਲੇ ਕੀਤੇ। ਅੱਜ ਸਥਿਤੀਆਂ ਇਹ ਨੇ ਕਿ ਰਵਨੀਤ ਬਿੱਟੂ ਔਰ congress ਦੇ ਲੀਡਰਾਂ ਦੇ ਵਿੱਚ ਕੱਟੜ ਦੁਸ਼ਮਣੀ ਹੈ ਔਰ ਰਵਨੀਤ ਬਿੱਟੂ ਔਰ congress ਦੇ ਲੀਡਰ ਜਦੋਂ ਇੱਕ ਦੂਜੇ ਬਾਰੇ ਬਿਆਨਬਾਜ਼ੀ ਕਰਦੇ ਨੇ ਹਰਜੋਤ ਜੀ, ਕਈ ਵਾਰੀ ਉਹਦਾ ਜਿਹੜਾ ਪੱਧਰ ਹੈ ਬਹੁਤ ਹੇਠਲੇ ਦਰਜੇ ਦਾ ਹੁੰਦਾ ਹੈ। ਮੈਂ ਇਹ ਕਹਿ ਸਕਦਾ ਕਈ ਵਾਰੀ ਦੋਵੇਂ ਪਾਸਿਓਂ, congress ਪਾਸਿਓਂ ਵੀ ਔਰ BJP ਦੇ ਰਵਨੀਤ ਬਿੱਟੂ ਵਾਲੇ ਪਾਸਿਓਂ ਵੀ ਘਟੀਆ ਬਿਆਨਬਾਜ਼ੀ ਹੁੰਦੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਹੁਣ ਇਹ ਲਗਾਤਾਰ ਇੱਕ ਦੂਜੇ ਤੇ ਨਿੱਜੀ ਹਮਲੇ ਵੀ ਹੋ ਰਹੇ ਨੇ, ਇੱਕ ਦੂਜੇ ਤੇ ਘਟੀਆ ਦਰਜੇ ਦੇ ਹਮਲੇ ਵੀ ਹੋ ਰਹੇ ਨੇ ਜਿਹੜੇ ਸਿਆਸਤ 'ਚ ਨਹੀਂ ਹੋਣੇ ਚਾਹੀਦੇ। ਉਧਰ ਭਗਵੰਤ ਮਾਨ ਉਹਨਾਂ ਨੇ ਕਿਰਾਇਆ ਵਸੂਲਿਆ, ਕਿਉਂਕਿ ਭਗਵੰਤ ਮਾਨ ਦਾ ਸਿੱਧਾ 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 ਅਸੂਲ ਹੈ ਕਿ punjab ਦੇ ਖਜ਼ਾਨੇ ਨੂੰ ਨੁਕਸਾਨ ਨਹੀਂ ਹੋਣ ਦੇਣਾ। ਔਰ ਮੇਰਾ ਇਹ ਮੰਨਣਾ ਹੈ ਕਿ ਕਿਸੇ ਵੀ ਮੈਂਬਰ ਪਾਰਲੀਮੈਂਟ ਕੋਲੇ ਅਗਰ ਇੱਕ ਤੋਂ ਵੱਧ ਸਰਕਾਰੀ ਮਕਾਨ ਹੈ, ਉਹਦੇ ਤੋਂ ਕਿਰਾਇਆ ਲਿਆ ਜਾਣਾ ਚਾਹੀਦਾ ਹੈ। ਅੱਵਲ ਤਾਂ ਮੁਫਤ ਮਕਾਨ ਦੇਣਾ ਹੀ ਨਹੀਂ ਚਾਹੀਦਾ, ਕਿਰਾਇਆ ਲਿਆ ਜਾਣਾ ਚਾਹੀਦਾ ਸਰਕਾਰ ਵੱਲੋਂ ਔਰ ਇੱਕ ਮਕਾਨ ਤੋਂ ਵੱਧ ਦਿੱਤਾ ਨਹੀਂ ਜਾਣਾ ਚਾਹੀਦਾ। ਤੁਸੀਂ ਕਿਰਾਇਆ ਲਓ, ਉਹਨਾਂ ਦੀ ਲੱਖਾਂ ਰੁਪਏ 'ਚ ਮੈਂਬਰ ਪਾਰਲੀਮੈਂਟਾਂ ਦੀ ਤਨਖਾਹ ਹੈ, ਉਹ ਕੋਈ ਸਕੂਲ ਜਾਂਦੇ ਬੱਚੇ ਥੋੜੀ ਹੈ ਕਿ ਉਹਨਾਂ ਨੂੰ ਮੁਫਤ ਰਿਹਾਇਸ਼ ਦਿੱਤੀ ਜਾਵੇ। ਨਹੀਂ ਹੋਣੀ ਚਾਹੀਦੀ ਮੁਫਤ ਰਿਹਾਇਸ਼, ਉਹਨਾਂ ਦੀ ਤਨਖਾਹ 'ਚੋਂ ਪੈਸੇ ਕੱਟੇ ਜਾਣੇ ਚਾਹੀਦੇ ਨੇ। ਚਲੋ, ਭਗਵੰਤ ਮਾਨ ਨੇ ਕਿਰਾਇਆ ਵਸੂਲਿਆ, ਇਸ ਗੱਲ ਦਾ ਬਿੱਟੂ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਔਰ ਰਵਨੀਤ ਬਿੱਟੂ ਕਹਿੰਦੇ ਮੈਂ ਤਾਂ BJP ਦੇ ਦਫ਼ਤਰ 'ਚ ਰਾਤ ਗੁਜ਼ਾਰੂੰਗਾ। ਫਿਰ ਉਹਨਾਂ ਨੇ BJP ਦੇ ਦਫ਼ਤਰ 'ਚ ਰਾਤ ਗੁਜ਼ਾਰੀ।
ਇਹ ਵੀ ਕਹਿੰਦੇ ਰਵਨੀਤ ਬਿੱਟੂ ਕਿ 2 ਕਰੋੜ ਦੇ ਕਰੀਬ ਮੇਰੇ ਤੋਂ ਕਿਰਾਇਆ ਵਸੂਲਿਆ, ਪਿਛਲੀਆਂ ਸਰਕਾਰਾਂ ਨੇ ਕਦੀ ਵੀ ਅਜਿਹਾ ਕੰਮ ਨਹੀਂ ਸੀ ਕੀਤਾ। ਹੁਣ ਅਗਰ ਪਿਛਲੀਆਂ ਸਰਕਾਰਾਂ ਨੇ, ਅਕਾਲੀ ਦਲ ਔਰ congress ਨੇ ਕਿਰਾਇਆ ਨਹੀਂ ਵਸੂਲਿਆ ਤੇ ਕਿਉਂ ਨਹੀਂ ਵਸੂਲਿਆ ਗਿਆ, ਇਹ ਵੀ ਸਵਾਲ ਵੱਡੀ ਹੈ। ਹੁਣ ਭਗਵੰਤ ਮਾਨ ਕੋਈ ਜਾਂਚ ਦੇ ਹੁਕਮ ਵੀ ਦੇ ਸਕਦੇ ਨੇ, ਪਰ ਰਵਨੀਤ ਬਿੱਟੂ ਕੱਲ ਕਾਫੀ ਜ਼ਿਆਦਾ ਗੁੱਸੇ 'ਚ ਰਹੇ। ਰਾਜਾ ਵੜਿੰਗ ਬਾਰੇ ਵੀ ਉਹਨਾਂ ਨੇ ਕਿਹਾ, ਕਹਿੰਦੇ ਰਾਜਾ ਵੜਿੰਗ, ਪ੍ਰਤਾਪ ਬਾਜਵਾ ਜਾਂ congress ਦੇ ਲੀਡਰ ਇਹ ਬਾਹਰੀ ਨੇ। ਇੱਕ ਤਰੀਕੇ ਨਾਲ ਉਹਨਾਂ ਨੇ ਅਜਿਹਾ ਸ਼ਬਦ ਵਰਤਿਆ ਜਿਹੜਾ ਮੈਂ ਨਹੀਂ ਬੋਲਣਾ ਚਾਹੁੰਦਾ। ਹੁਣ ਰਵਨੀਤ ਬਿੱਟੂ ਕਹਿੰਦੇ ਕਿ ਇਹ ਫੰਡ ਦੇ ਚੱਕਰ 'ਚ ਇੱਥੇ ਆਏ ਨੇ, ਫੰਡ ਇਕੱਠਾ ਕਰਨ ਲਈ ਇੱਥੇ ਆਏ ਨੇ, ਕਈ ਦਿਨਾਂ ਦੇ ਉਹ ਇਲਜ਼ਾਮ ਲਾ ਰਹੇ ਨੇ। ਹਾਲਾਂਕਿ ਫੰਡ ਤਾਂ ਸਾਰੀਆਂ ਪਾਰਟੀਆਂ ਨੂੰ ਹੀ ਮਿਲਦਾ ਹੈ, ਫੰਡ ਚੋਣਾਂ ਦੇ ਦਿਨਾਂ 'ਚ ਸਾਰੀਆਂ ਪਾਰਟੀਆਂ ਨੂੰ ਮਿਲਦਾ ਹੈ। ਇਹ ਵੀ ਗੱਲ ਠੀਕ ਹੈ ਕਿ ਇਸ ਫੰਡ ਦਾ ਕੈਂਡੀਡੇਟ ਨਾ ਤਾਂ ਕੋਈ ਹਿਸਾਬ ਰੱਖਦੇ ਨੇ, ਨਾ ਹਿਸਾਬ ਦਿੰਦੇ ਨੇ। ਜਿਹੜੀ ਚੋਣ ਕਮਿਸ਼ਨ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਉਸੇ ਫੰਡ ਦੀ ਦਿੱਤੀ ਜਾਂਦੀ ਹੈ ਜਿਹੜਾ ਚੈੱਕ ਨਾਲ ਮਿਲਦਾ, ਔਰ ਲੋਕ ਥੈਲੀਆਂ 'ਚ ਕੈਸ਼ ਪਾ ਕੇ ਦਿੰਦੇ ਨੇ, ਜਿਹੜਾ ਗਲਤ ਹੈ। ਮੇਰੀ ਵੀ ਲੋਕਾਂ ਨੂੰ ਅਪੀਲ ਹੈ, ਇਸ ਤਰ੍ਹਾਂ ਥੈਲੀਆਂ 'ਚ ਕੈਸ਼ ਪਾ ਕੇ ਕਿਸੇ ਲੀਡਰ ਨੂੰ ਨਾ ਦਿਓ, ਕਿਉਂਕਿ ਉਹ ਚੋਣ ਪ੍ਰਚਾਰ ਤੇ ਨਹੀਂ ਲੱਗਣਾ, ਮੈਨੂੰ ਪੂਰਾ ਭਰੋਸਾ ਹੈ। ਜਿਹੜਾ ਕੈਸ਼ ਪੈਸਾ ਲੀਡਰਾਂ ਨੂੰ ਲੋਕ ਦੇਣਗੇ ਉਹ ਮੰਨ ਲਓ ਕਿ ਉਹ ਗੈਰ ਕਾਨੂੰਨੀ ਹੈ, ਕਿਉਂਕਿ ਤੁਸੀਂ ਚੋਣ ਪ੍ਰਚਾਰ ਚੈੱਕ ਨਾਲ ਚੰਦੇ ਦੇ ਰੂਪ 'ਚ ਦੇ ਸਕਦੇ ਹੋ, ਔਰ ਅਗਰ ਤੁਸੀਂ ਕੈਸ਼ ਦੇਣਾ ਤੇ ਉਹਦੀ ਰਸੀਦ ਲਓ। ਕੀ ਕੋਈ ਲੀਡਰ ਰਸੀਦ ਦਊਗਾ ਕਿ ਮੈਂ ਇੰਨਾ ਚੰਦਾ ਵਸੂਲਿਆ? ਤੇ ਜੇ ਤੁਸੀਂ ਬਿਨਾਂ ਰਸੀਦ ਤੋਂ ਪੈਸਾ ਦੇ ਰਹੇ ਹੋ ਤੇ ਸਮਝ ਲਓ ਉਹ ਚੰਦਾ ਨਹੀਂ ਹੈ, ਮੈਂ ਉਹਨੂੰ ਕਰਪਸ਼ਨ ਮੰਨੂਗਾ, ਕਾਨੂੰਨ ਦੇ ਦਾਇਰੇ ਦੇ ਵਿੱਚ ਨਹੀਂ ਹੈ ਉਹ। ਹੁਣ ਰੌਲਾ ਤਾਂ ਇਹ ਹੈ ਹੀ ਹੈ ਕਿ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਚੰਦਾ ਮਿਲਦਾ, ਪਰ ਕਈ ਲੀਡਰ ਇੱਕ ਦੂਜੇ ਦੇ ਖਿਲਾਫ ਇਸ ਗੱਲ ਨੂੰ ਹਥਿਆਰ ਬਣਾ ਕੇ ਵਰਤਣ ਲੱਗ ਜਾਂਦੇ ਨੇ। ਹੁਣ ਰਾਜਾ ਵੜਿੰਗ ਨੇ ਇਹ ਵੀ ਕਿਹਾ, ਰਵਨੀਤ ਬਿੱਟੂ ਨੇ ਇਹ ਵੀ ਕਿਹਾ ਕਿ ਇੱਕ ਬਹੁਤ ਪੁਰਾਣਾ ਕੋਈ ਮਾਮਲਾ ਹੈ ਹਰਜੋਤ ਜੀ, ਤੇ ਰਾਜਾ ਵੜਿੰਗ ਉਸ ਮਾਮਲੇ ਦੇ ਨਾਲ ਜੋੜ ਰਹੇ ਸੀ ਰਾਜਾ ਵੜਿੰਗ ਨੂੰ ਵੀ ਔਰ ਰਾਜਾ ਵੜਿੰਗ ਦੇ ਸਾਲੇ ਨੂੰ ਵੀ, ਅੰਮ੍ਰਿਤਾ ਵੜਿੰਗ ਉਹਨਾਂ ਦੇ ਭਰਾ ਨੂੰ ਵੀ। ਰਵਨੀਤ ਬਿੱਟੂ ਕਹਿੰਦੇ ਮੈਂ CBI inquiry ਕਰਾ ਕੇ ਰਹੂੰਗਾ। ਹੁਣ ਜੇ BJP ਦੀ ਸਰਕਾਰ ਦੁਬਾਰਾ ਆ ਗਈ ਤੇ ਰਵਨੀਤ ਬਿੱਟੂ ਭਾਵੇਂ ਜਿੱਤਣ ਭਾਵੇਂ ਹਾਰਨ, ਕਹਿੰਦੇ ਮੈਂ ਰਾਜਾ ਵੜਿੰਗ ਔਰ ਇਹਨਾਂ ਦੇ ਸਾਲੇ ਤੇ CBI inquiry ਕਰਾ ਕੇ ਰਹੂੰ। ਇੱਥੋਂ ਤੱਕ ਕਹਿ ਗਏ ਰਵਨੀਤ ਬਿੱਟੂ, ਕਹਿੰਦੇ sidhu ਮੂਸੇਵਾਲੇ ਵਾਂਗ ਤੇ ਮੇਰਾ ਵੀ ਨੁਕਸਾਨ ਕਰਾਉਣਾ ਚਾਹੁੰਦੇ ਨੇ, ਭਾਵੇਂ congress ਵਾਲੇ ਨੇ, ਵੜਿੰਗ ਨੇ ਤੇ ਭਾਵੇਂ ਭਗਵੰਤ ਮਾਨ ਨੇ। ਇੱਕ ਤਰੀਕੇ ਨਾਲ ਖਤਰਾ ਰਵਨੀਤ ਬਿੱਟੂ ਨੇ ਬਹੁਤ ਵੱਡਾ ਪ੍ਰਗਟ ਕੀਤਾ। ਹੁਣ ਰਵਨੀਤ ਬਿੱਟੂ ਦੀਆਂ ਗੱਲਾਂ 'ਚ ਕਿੰਨੀ ਸੱਚਾਈ ਹੈ ਵੀ ਰੱਬ ਜਾਣਦਾ। ਜਾਂ ਤਾਂ ਰਵਨੀਤ ਬਿੱਟੂ ਕੋਈ ਠੋਸ ਤੱਥ ਸਾਹਮਣੇ ਰੱਖਣ, ਕਿਉਂਕਿ ਰਵਨੀਤ ਬਿੱਟੂ ਦੀ ਇਹ ਵੀ ਆਦਤ ਹੈ ਕਿ ਕਈ ਵਾਰੀ ਰਵਨੀਤ ਬਿੱਟੂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਦਿੰਦੇ ਨੇ, ਪਰ ਉਹ ਸਾਬਤ ਨਹੀਂ ਕਰ ਪਾਉਂਦੇ। ਇਹ ਕਈ ਵਾਰੀ ਹੋਇਆ। navjot Singh sidhu ਤੇ ਵੀ ਰਵਨੀਤ ਬਿੱਟੂ ਕਈ ਵਾਰੀ ਅਜਿਹੀਆਂ ਗੱਲਾਂ ਕਰ ਦਿੰਦੇ ਸੀ, ਅਚਾਨਕ ਰਵਨੀਤ ਬਿੱਟੂ navjot Singh sidhu ਦੇ ਹੱਕ 'ਚ ਆ ਜਾਂਦੇ ਸੀ, ਅਚਾਨਕ ਖਿਲਾਫ ਆ ਜਾਂਦੇ ਸੀ। ਹੁਣ ਪਹਿਲਾਂ ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਰਵਨੀਤ ਬਿੱਟੂ ਨੂੰ ਬਹੁਤ ਪਸੰਦ ਸੀ, ਹੁਣ ਜਦੋਂ ਪਾਰਟੀ ਬਦਲੀ ਤੇ ਉਹ ਰਵਨੀਤ ਬਿੱਟੂ ਪ੍ਰਤਾਪ ਬਾਜਵਾ ਤੇ ਬਹੁਤ ਗੰਭੀਰ ਇਲਜ਼ਾਮ ਲਾ ਰਹੇ ਨੇ। ਇਸੇ ਤਰ੍ਹਾਂ ਵੜਿੰਗ ਔਰ ਬਾਜਵਾ ਵੀ, ਰਾਜਾ ਵੜਿੰਗ ਔਰ ਬਾਜਵਾ ਵੀ ਰਵਨੀਤ ਬਿੱਟੂ ਤੇ ਬਹੁਤ ਗੰਭੀਰ ਇਲਜ਼ਾਮ ਲਾ ਰਹੇ ਨੇ। ਸੋ ਜਿਹੜੀਆਂ ਆਪਸ ਦੀਆਂ ਸਿਆਸੀ ਕਿੜਾਂ ਨੇ, ਉਹਨਾਂ ਦਾ ਪੱਧਰ ਬਹੁਤ ਗਿਰ ਗਿਆ ਔਰ ਬਹੁਤ ਗੰਭੀਰ ਇਲਜ਼ਾਮ ਇੱਕ ਦੂਜੇ ਤੇ ਇਹ ਲੋਕ ਲਾ ਰਹੇ ਨੇ।
ਬਿਲਕੁਲ।
ਮੈਨੂੰ ਲੱਗਦਾ ਹੈ ਇਹਨਾਂ ਚੋਣਾਂ ਤੋਂ ਬਾਅਦ ਇਹ ਲੀਡਰ ਨੇ ਜਿਹੜੇ, ਇਹਨਾਂ ਨੂੰ ਇੱਕ ਦੂਜੇ ਤੋਂ ਕੁਝ ਸਮੇਂ ਲਈ ਸਾਨੂੰ ਦੂਰ ਰੱਖਣਾ ਪੈਣਾ ਹੈ ਹਰਜੋਤ ਜੀ, ਕਿਤੇ ਜਵਾਕਾਂ ਦੀ ਤਰ੍ਹਾਂ ਕਿਤੇ ਲੜ ਹੀ ਨਾ ਪੈਣ।
ਜੀ ਜੀ ਜੀ, ਬਿਲਕੁਲ ਸਹੀ ਕਿਹਾ ਤੁਸੀਂ ਕਿ ਸਿਆਸਤ ਇਸੇ ਨੂੰ ਸ਼ਾਇਦ ਕਹਿੰਦੇ ਨੇ, ਕੌਣ ਕਿਹਦੇ ਨਾਲ ਹੈ, ਕੌਣ ਨਹੀਂ ਹੈ, ਤਾਂ ਨਾਲ ਦੀ ਨਾਲ ਚੀਜ਼ਾਂ ਬਦਲ ਜਾਂਦੀਆਂ ਸਮੇਂ ਦੇ ਨਾਲ ਨਾਲ। ਸੋ ਫਿਲਹਾਲ punjab ਦੀ ਸਿਆਸਤ ਵੀ ਕਾਫੀ ਦਿਲਚਸਪ ਜ਼ਰੂਰ ਬਣੀ ਹੋਈ ਹੈ। ਅੱਗੋਂ ਗੱਲ ਕਰੀਏ ਤਾਂ dalla ਜੀ, ਇੱਕ ਕਲਿੱਪ ਚਰਨਜੀਤ ਚੰਨੀ ਔਰ ਬੀਬੀ ਜਗੀਰ kaur ਦਾ ਇੱਕ ਵੀਡੀਓ ਕਲਿੱਪ ਬੜਾ ਵਾਇਰਲ ਹੋਇਆ ਪਿਆ ਹੈ, ਜਿਸ ਦੇ ਵਿੱਚ ਚਰਨਜੀਤ ਚੰਨੀ ਜੋ ਨੇ ਉਹ ਬੀਬੀ ਜਗੀਰ kaur ਦੀ ਠੋਡੀ ਨੂੰ ਹੱਥ ਲਗਾ ਰਹੇ ਨੇ ਤੇ ਇਸ ਮਾਮਲੇ ਨੂੰ ਕਾਫੀ ਉਛਾਲਿਆ ਵੀ ਜਾ ਰਿਹਾ। ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਜਿਹੜੇ ਵਿਰੋਧੀ ਲੀਡਰ ਨੇ ਵਿਕਰਮ ਚੌਧਰੀ, ਉਹ ਇਸ ਮਾਮਲੇ ਨੂੰ ਲੈ ਕੇ ਕਾਫੀ ਹਮਲਾਵਰ ਹੋ ਰਹੇ ਨੇ। ਉਧਰ ਇਸ ਪੂਰੇ ਮਾਮਲੇ ਤੇ ਇਸ ਵੀਡੀਓ ਨੂੰ ਲੈ ਕੇ ਚਰਨਜੀਤ ਚੰਨੀ ਦਾ ਇੱਕ ਬਿਆਨ ਵੀ ਆਇਆ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਉਹ ਬੀਬੀ ਜਗੀਰ kaur ਨੂੰ ਆਪਣੇ ਮਾਂ ਬਰਾਬਰ ਮੰਨਦੇ ਨੇ ਤੇ ਉਸੇ ਤਰ੍ਹਾਂ ਨਾਲ ਉਹਨਾਂ ਨੇ ਉਹਨਾਂ ਦੀ ਠੋਡੀ ਤੇ ਹੱਥ ਲਗਾਇਆ ਤੇ ਉਹਨਾਂ ਨੇ ਕਿਹਾ ਕਿ ਮਾਮਲੇ ਨੂੰ ਬਿਨਾਂ ਮਤਲਬ ਦੇ ਇੰਨਾ ਉਛਾਲਿਆ ਜਾ ਰਿਹਾ। ਸੋ ਇਹ ਪੂਰਾ ਮਾਮਲਾ ਵੀ ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ।
ਦੇਖੋ, ਚਰਨਜੀਤ ਚੰਨੀ ਔਰ ਆਪਣੇ ਹੋਰ ਸਾਥੀਆਂ ਦੇ ਨਾਲ ਵਾਪਸ ਆ ਰਹੇ ਸੀ, ਜ਼ਿਲ੍ਹਾ ਕੰਪਲੈਕਸ ਚੋਂ ਬਾਹਰ ਆ ਰਹੇ ਸੀ। ਜਦੋਂ ਉਹ ਵਾਪਸ ਜਾ ਰਹੇ ਸੀ ਤੇ ਬੀਬੀ ਜਗੀਰ kaur ਔਰ ਉਹਨਾਂ ਦੇ ਸਮਰਥਕ ਹੋਰ ਲੀਡਰ ਉਹਨਾਂ ਨੂੰ ਮਿਲੇ, ਕਿਉਂਕਿ ਉਹ ਕਾਗਜ਼ ਭਰਾਉਣ ਆਏ ਸੀ ਆਪਣੇ ਉਮੀਦਵਾਰ ਦਾ। ਤੇ ਚਰਨਜੀਤ ਚੰਨੀ ਪਹਿਲਾਂ ਤਾਂ ਬੀਬੀ ਜਗੀਰ kaur ਉਹਨਾਂ ਨੂੰ ਜਿੱਦਾਂ ਹੀ ਮਿਲਦੇ ਨੇ, ਉਹਨਾਂ ਨੂੰ ਸਤਿਕਾਰ ਭੇਂਟ ਕਰਦੇ ਨੇ, ਸਿਰ ਝੁਕਾ ਕੇ ਉਹਨਾਂ ਨੂੰ ਮਿਲਦੇ ਨੇ, ਆਪਾਂ ਵੇਖਿਆ, ਔਰ ਹੱਥ ਵੀ ਜੋੜਦੇ ਨੇ ਬਾਅਦ ਦੇ ਵਿੱਚ। ਔਰ ਅਚਾਨਕ ਹੀ ਚਰਨਜੀਤ ਚੰਨੀ ਬੀਬੀ ਜਗੀਰ kaur ਉਹਨਾਂ ਦੇ ਠੋਡੀ ਦੇ ਹੇਠਾਂ ਵੀ ਹੱਥ ਲਾਉਂਦੇ ਸਾਨੂੰ ਨਜ਼ਰ ਆਏ। ਹੁਣ ਇਹ ਮੁੱਦਾ ਬਹੁਤ ਵੱਡਾ ਬਣ ਗਿਆ। ਮੈਨੂੰ ਲੱਗਦਾ ਸਾਡੇ ਸਮਾਜ ਦੇ ਵਿੱਚ ਵੀ ਜਿਹੜੇ ਲੋਕ ਨੇ ਉਹ ਇਸ ਤਰੀਕੇ ਦੀਆਂ ਜਿਹੜੀਆਂ ਵੀਡੀਓਜ਼ ਨੇ ਬਿਨਾਂ ਉਹਨਾਂ ਦੀ ਭਾਵਨਾ ਨੂੰ ਸਮਝੇ, ਜਾਣੇ, ਪਛਾਣੇ। ਮੈਂ ਦੇਖਿਆ ਕੱਲ ਇਹ ਜਿਹੜੀ ਵੀਡੀਓ ਹੈ ਵਾਇਰਲ ਕਰ ਦਿੱਤੀ ਲੋਕਾਂ ਨੇ, ਜਿਹਦੇ ਉੱਪਰ ਇੱਕ ਬਹੁਤ ਸਾਡੇ ਮਸ਼ਹੂਰ punjabi ਸਿੰਗਰ ਹੈ ਬੀਬਾ ਜੀ, ਉਹਨਾਂ ਦਾ ਗਾਣਾ ਵੀ ਲਾ ਦਿੱਤਾ। ਮੈਨੂੰ ਲੱਗਦਾ ਹੈ ਕੋਈ ਵੀ ਔਰਤ ਬਹੁਤ ਸਨਮਾਨਜਨਕ ਹੈ। ਅਗਰ ਕਿਸੇ ਨੇ ਕਿਸੇ ਨੂੰ ਇਸ ਤਰ੍ਹਾਂ ਨਾਲ ਉਹਨਾਂ ਨਾਲ ਵਰਤਾਰਾ ਕੀਤਾ ਹੈ, ਤੇ ਆਮ ਲੋਕਾਂ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਉਹਦੇ ਤੇ ਭਾਂਤ-ਭਾਂਤ ਦੇ ਗਾਣੇ ਲਾ ਕੇ ਉਹਦੇ ਨਾਲ ਉਹਨਾਂ ਦੀ ਜਿਹੜੀ ਇੱਜ਼ਤ ਹੈ ਉਹਨੂੰ ਉਛਾਲਣ, ਕਿਉਂਕਿ ਭਾਵਨਾਵਾਂ ਉਹੀ ਲੋਕ ਜਾਣਦੇ ਨੇ ਜਿਹੜੇ ਇੱਕ ਦੂਸਰੇ ਨੂੰ ਮਿਲੇ ਨੇ। ਹੁਣ ਚਰਨਜੀਤ ਚੰਨੀ ਕਹਿੰਦੇ, ਬੀਬੀ ਜਗੀਰ ਕੌਰ ਜੀ ਨੂੰ ਮੈਂ ਬਹੁਤ ਬਹੁਤ ਪੁਰਾਣਾ ਜਾਣਦਾ, ਮੇਰੇ ਵੱਡੇ ਭੈਣ ਨੇ ਉਹ ਔਰ ਮੇਰੀ ਮਾਂ ਦੇ ਬਰਾਬਰ ਨੇ। ਕਹਿੰਦੇ ਜਦੋਂ ਅਸੀਂ ਘਰ 'ਚ ਵੀ ਬਜ਼ੁਰਗਾਂ ਨੂੰ ਕਈ ਵਾਰੀ ਸਤਿਕਾਰ ਪੱਖੋਂ ਹੀ ਠੋਡੀ ਤੇ ਹੱਥ ਲਾ ਕੇ ਮਿਲਦੇ ਆ, ਉਹ ਕਹਿੰਦੇ ਉਹ ਮੇਰੇ ਮਾਂ ਦੇ ਬਰਾਬਰ ਨੇ।
ਜੀ
ਔਰ ਕੁਝ ਲੋਕ ਇਹਦੇ ਉੱਪਰ ਗਲਤ ਸਿਆਸਤ ਕਰ ਰਹੇ ਨੇ। ਕੁਝ ਲੀਡਰਾਂ ਨੇ ਬੜਾ ਵਿਰੋਧ ਕੀਤਾ। ਵਿਕਰਮ ਚੌਧਰੀ ਨੇ ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਸੰਤੋਖ ਚੌਧਰੀ ਦੇ ਪੁੱਤਰ ਨੇ, ਉਹ ਤਾਂ ਕਹਿੰਦੇ ਕਿ ਚਰਨਜੀਤ ਚੰਨੀ ਉਹਨਾਂ ਤੇ ਕੇਸ ਦਰਜ ਕਰੋ। ਮੈਂ ਬਿਆਨ ਪੜ੍ਹ ਰਿਹਾ ਸੀ ਉਹਨਾਂ ਦਾ। ਉਹ ਕਹਿੰਦੇ ਇਹ ਸਹੀ ਆਚਰਣ ਨਹੀਂ ਹੈ, ਪਰ ਚਰਨਜੀਤ ਚੰਨੀ ਨੇ ਬਹੁਤ ਸ਼ਾਲੀਨਤਾ ਦੇ ਨਾਲ ਆਪਣੀ ਗੱਲ ਕਹੀ ਹੈ।
ਜੀ
ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਲੋਕ ਵੀ ਵੀਡੀਓ ਵਾਇਰਲ ਕਰ ਰਹੇ ਨੇ ਗਲਤ ਤਰੀਕੇ ਦੀ ਭਾਵਨਾ ਦੇ ਨਾਲ, ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਵੀਡੀਓ ਵਾਇਰਲ ਨਹੀਂ ਕਰਨੇ ਚਾਹੀਦੇ। ਬੀਬੀ ਜਗੀਰ ਕੌਰ ਉਹਨਾਂ ਵੱਲੋਂ ਵੀ ਮੈਨੂੰ ਲੱਗਦਾ ਇਹਦੇ ਤੇ ਹੋਰ ਕਲੈਰਿਟੀ ਆਏਗੀ, ਉਹ ਵੀ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਜ਼ਰੂਰ ਕਰਨਗੇ। ਹੋ ਸਕਦਾ ਉਹਨਾਂ ਨੇ ਕੋਈ ਗੱਲ ਕਹੀ ਵੀ ਹੋਵੇ, ਪਰ ਹਜੇ ਮੇਰੀ ਜਾਣਕਾਰੀ 'ਚ ਨਹੀਂ ਆਈ। ਅਗਰ ਉਹਨਾਂ ਨੇ ਆਪਣਾ ਕੋਈ ਪ੍ਰਤੀਕਰਮ ਦਿੱਤਾ ਹੈ ਤੇ ਸਵੇਰ ਵਾਲੇ ਕੱਲ 3 ਵਜੇ ਵਾਲੇ ਪ੍ਰੋਗਰਾਮ 'ਚ, ਅੱਜ 3 ਵਾਲੇ ਪ੍ਰੋਗਰਾਮ 'ਚ ਮੈਂ ਉਹਨਾਂ ਦਾ ਜ਼ਿਕਰ ਵੀ, ਬੀਬੀ ਜਗੀਰ ਕੌਰ ਜੀ ਦੀ ਭਾਵਨਾ ਦਾ, ਉਹਨਾਂ ਦੇ ਵਿਚਾਰ ਦਾ ਜ਼ਿਕਰ ਵੀ ਮੈਂ ਅੱਗੇ ਜ਼ਰੂਰ ਵਧਾਊਂਗਾ।
ਜੀ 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 ਬਿਲਕੁਲ ਠੀਕ ਹੈ। ਸੋ dalla ਜੀ, ਅੱਗੇ ਅਗਲੀ ਖਬਰ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਈ ਉਮੀਦਵਾਰਾਂ ਦੀ ਜਿਹੜੀ ਜਾਇਦਾਦ ਹੈ, ਸੰਪਤੀ ਹੈ, ਕਰੋੜਾਂ ਵਿੱਚ ਹੈ ਅਤੇ ਪਿਛਲੇ ਕੁਝ ਸਾਲਾਂ ਵਿੱਚ ਲਗਾਤਾਰ ਵਧੀ ਵੀ ਹੈ। ਸੋ ਇਸ ਉੱਪਰ ਵੀ ਦਿਲਚਸਪ ਵੇਰਵੇ ਜਿਹੜੇ ਨੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰਿਓ ਤੁਸੀਂ।
ਦੇਖੋ, ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀ ਜਾਇਦਾਦ ਸਾਲ ਦਰ ਸਾਲ ਘਟੀ ਵੀ ਹੈ ਔਰ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀ ਜਾਇਦਾਦ ਲਗਾਤਾਰ ਵਧੀ ਵੀ ਹੈ। ਉਂਝ ਇੱਕ ਕਹਾਵਤ ਹੈ ਕਿ ਪੈਸਾ ਪੈਸੇ ਨੂੰ ਖਿੱਚਦਾ ਹੈ। ਜੇ ਕਿਸੇ ਦੀ ਬੈਂਕ 'ਚ 50 ਲੱਖ ਦੀ FD ਹੋਏਗੀ ਤੇ ਉਹ 50 ਲੱਖ ਦੀ FD ਦਾ ਵਿਆਜ ਹਰ ਸਾਲ ਦਾ ਆ ਕੇ ਉਹ 50 ਲੱਖ ਵੱਧ ਜਾਣੇ ਹੈ।
ਹੂੰ
ਇਸੇ ਤਰ੍ਹਾਂ ਬਹੁਤ ਸਾਰੇ ਲੀਡਰਾਂ ਕੋਲੇ ਕਰੋੜਾਂ ਦੀ ਸੰਪਤੀ ਹੈ। ਹੁਣ ਮੈਂ 5-6 ਲੀਡਰਾਂ ਦਾ ਨਾਮ ਲੈਣਾ। ਇਹ ਸਾਰੇ ਲੀਡਰ ਜਦੋਂ ਚੋਣ ਪ੍ਰਚਾਰ ਦੌਰਾਨ ਕਾਗਜ਼ ਭਰਦੇ ਨੇ, ਨਾਮਜ਼ਦਗੀਆਂ ਦਾਖਲ ਕਰਦੇ ਨੇ, ਤੇ ਇਹਨਾਂ ਨੂੰ ਆਪਣੀ ਸੰਪਤੀ ਦਾ ਬਿਊਰਾ ਦੇਣਾ ਪੈਂਦਾ। ਇਹਦੇ ਵਿੱਚ ਚੱਲ ਅਚਲ ਸੰਪਤੀ ਸਾਰੀਆਂ ਹੀ ਹੁੰਦੀਆਂ ਨੇ। ਹੁਣ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਲੁਧਿਆਣਾ ਤੋਂ ਰਵਨੀਤ ਬਿੱਟੂ ਦਾ, ਕਿਉਂਕਿ ਰਵਨੀਤ ਬਿੱਟੂ ਅੱਜ ਕੱਲ੍ਹ ਸੁਰਖੀਆਂ 'ਚ ਨੇ, ਤੱਤੇ ਬੜੇ ਨੇ ਉਹ congress ਤੇ ਔਰ congress ਵਾਲੇ ਰਵਨੀਤ ਬਿੱਟੂ ਤੇ ਤੱਤੇ ਨੇ।
ਰਵਨੀਤ ਬਿੱਟੂ ਦੀ ਜਿਹੜੀ ਸੰਪਤੀ ਕਾਗਜ਼ਾਂ 'ਚ ਦਰਜ ਦਿਖਾਈ ਗਈ ਹੈ 5 ਕਰੋੜ, 5.87 ਕਰੋੜ। ਹੁਣ ਇਹਦੇ ਵਿੱਚ ਜ਼ਮੀਨ ਦੀ ਕੀਮਤ ਵੀ ਹੈ ਔਰ ਜ਼ਮੀਨ ਦੀਆਂ ਕੀਮਤਾਂ ਸਾਨੂੰ ਪਤਾ ਹੈ ਕਿ ਰਜਿਸਟਰੀ ਰੇਟ ਘੱਟ ਹੁੰਦਾ ਹੈ ਤੇ ਅਸਲ ਰੇਟ ਜ਼ਿਆਦਾ ਹੁੰਦਾ ਹੈ, ਪਰ ਜਦੋਂ ਕਾਗਜ਼ਾਂ ਦੀ ਗੱਲ ਆਉਂਦੀ ਹੈ ਤੇ ਜ਼ਮੀਨ ਦਾ ਰੇਟ ਹੈ ਜਿਹੜਾ ਉਹ ਸਰਕਾਰੀ ਲੱਗਦਾ, ਪਰ ਉਹਨਾਂ ਕੋਲੇ ਜਿਹੜੀ ਸੰਪਤੀ ਹੈ 5.87 ਕਰੋੜ ਰੁਪਏ ਦੀ ਹੈ। ਉਂਝ ਉਹਨਾਂ ਨੇ 2 ਕਰੋੜ ਰੁਪਏ ਜਮ੍ਹਾਂ ਵੀ ਕਰਾਏ ਹੈ ਹੁਣੇ ਖਜ਼ਾਨੇ ਦੇ ਵਿੱਚ ਲੁਧਿਆਣਾ ਨਗਰ ਨਿਗਮ ਦੇ। ਇਸੇ ਤਰ੍ਹਾਂ ਡਾਕਟਰ ਧਰਮਵੀਰ ਗਾਂਧੀ ਨੇ ਪਟਿਆਲੇ ਤੋਂ, ਬੜੇ ਸਾਦੇ ਮਨੁੱਖ ਨੇ, ਪਰ ਉਹਨਾਂ ਕੋਲੇ ਵੀ ਜਿਹੜੀ ਸੰਪਤੀ ਹੈ ਉਹਨਾਂ ਨੇ ਜ਼ਾਹਰ ਕੀਤੀ ਹੈ 8.5 ਕਰੋੜ। ਸੋ 8.5 ਕਰੋੜ ਦੇ ਮਾਲਕ ਨੇ ਡਾਕਟਰ ਧਰਮਵੀਰ ਗਾਂਧੀ ਵੀ, ਬੜੇ ਚੰਗੇ ਮਨੁੱਖ ਨੇ, ਉਹਨਾਂ ਕੋਲੇ ਵੀ ਪੈਸਾ ਚੰਗਾ ਹੈ। ਫਰੀਦਕੋਟ ਤੋਂ ਸਾਡੇ ਗਾਇਕ ਨੇ, ਰਾਜ ਗਾਇਕ, ਸਾਬਕਾ ਐਮਪੀ delhi ਦੇ, ਸਿਟਿੰਗ ਨੇ ਇੱਕ ਤਰੀਕੇ ਨਾਲ, ਹੰਸਰਾਜ ਹੰਸ, ਉਹਨਾਂ ਦੀ ਜਿਹੜੀ ਸੰਪਤੀ ਹੈ 16.33 ਕਰੋੜ। ਇਹ ਵੀ ਬਹੁਤ ਪੈਸੇ ਹੁੰਦੇ ਨੇ ਜੀ, 16.33 ਕਰੋੜ। ਬਠਿੰਡਾ ਤੋਂ ਜੀਤ ਮਹਿੰਦਰ ਸਿੰਘ sidhu ਕੋਲੇ 30 ਕਰੋੜ 45 ਲੱਖ, ਇਹਨਾਂ ਕੋਲੇ ਵੀ ਬਹੁਤ ਸੰਪਤੀ ਹੈ। ਔਰ ਪਟਿਆਲਾ ਤੋਂ ਖੜੇ ਨੇ ਅਕਾਲੀ ਦਲ ਦੇ ਐਨ.ਕੇ. ਸ਼ਰਮਾ, ਉਹਨਾਂ ਕੋਲੇ 31.91 ਕਰੋੜ ਰੁਪਏ ਦੀ ਸੰਪਤੀ ਹੈ। ਔਰ ਸੁਖਜਿੰਦਰ ਰੰਧਾਵਾ ਜਿਹੜੇ ਗੁਰਦਾਸਪੁਰ ਤੋਂ ਖੜੇ ਨੇ, ਉਹਨਾਂ ਕੋਲੇ 7.12 ਕਰੋੜ, 7 ਕਰੋੜ 12 ਲੱਖ ਰੁਪਏ ਉਹਨਾਂ ਦੀ ਸੰਪਤੀ ਹੈ। ਸੋ ਬਹੁਤ ਸਾਰੇ ਜਿਹੜੇ ਉਮੀਦਵਾਰ ਨੇ, ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੀ ਸੰਪਤੀ ਦਾ ਵੀ ਪਤਾ ਲੱਗੂਗਾ। ਅੰਮ੍ਰਿਤਪਾਲ ਸਿੰਘ ਦੇ ਖਾਤੇ 'ਚ 1000 ਰੁਪਈਆ ਸੀ, ਉਹਨਾਂ ਦੀ ਧਰਮ ਪਤਨੀ ਦੇ ਖਾਤੇ 'ਚ ਲਗਭਗ 4.25 ਲੱਖ ਰੁਪਈਆ ਸੀ। ਉਹਨਾਂ ਦੀ ਧਰਮ ਪਤਨੀ ਯੂਕੇ ਦੇ ਸਿਟੀਜ਼ਨ ਨੇ, ਉਹਨਾਂ ਦੇ ਜਿਹੜੇ ਲੰਡਨ ਤੋਂ ਆਏ ਨੇ ਉਹ। ਮੇਰਾ ਇਹ ਮੰਨਣਾ ਹੈ ਹਰਜੋਤ ਜੀ, ਹੁਣ ਜਦੋਂ ਸਾਡੇ ਮੈਂਬਰ ਪਾਰਲੀਮੈਂਟ ਜਿੱਤਦੇ ਨੇ ਤੇ ਸਾਡੀ ਸਰਕਾਰ ਨੂੰ ਇਹ ਗੱਲ ਤੈਅ ਕਰਨੀ ਚਾਹੀਦੀ ਹੈ, ਕੇਂਦਰ ਸਰਕਾਰ ਨੂੰ, ਕਿ ਜਿਹੜੇ ਤਾਂ ਸਾਡੇ ਮੈਂਬਰ ਪਾਰਲੀਮੈਂਟ ਜਿੱਤ ਕੇ ਆਉਂਦੇ ਨੇ, ਜਿਨ੍ਹਾਂ ਦੀ ਆਮਦਨ ਸਧਾਰਨ ਹੈ, ਮਤਲਬ 5-7 ਲੱਖ, 10 ਲੱਖ ਦੀ ਰਿਟਰਨ ਹੈ ਜਿਨ੍ਹਾਂ ਦੀ ਸਾਲ ਦੀ, ਜਾਂ ਜਿਨ੍ਹਾਂ ਕੋਲੇ ਇੱਕ ਹੱਦ ਤੈਅ ਕਰ ਲਓ ਵੀ ਜਿਨ੍ਹਾਂ ਕੋਲੇ 50 ਲੱਖ ਤੋਂ ਘੱਟ ਦੀ ਜਾਇਦਾਦ ਹੋਏਗੀ, ਉਹਨਾਂ ਨੂੰ ਅਸੀਂ ਸਰਕਾਰੀ ਮਕਾਨ ਦਵਾਂਗੇ ਮੁਫਤ। ਹੁਣ ਜਿਨ੍ਹਾਂ ਕੋਲੇ 15-15, 20-20, 25-25 ਕਰੋੜ ਰੁਪਈਆ, 5 ਕਰੋੜ ਰੁਪਈਆ, ਤੁਸੀਂ ਦੱਸੋ ਉਹ ਮੈਂਬਰ ਪਾਰਲੀਮੈਂਟ ਵੀ ਬਣਨਗੇ, ਉਹਨਾਂ ਨੇ ਤਨਖਾਹਾਂ ਵੀ ਲੈਣੀਆਂ, ਫਿਰ ਉਹਨਾਂ ਨੂੰ ਸਾਰੀ ਜ਼ਿੰਦਗੀ ਦੀ ਪੈਨਸ਼ਨ ਵੀ ਹੈ, ਫਿਰ ਉਹਨਾਂ ਨੂੰ ਸਹੂਲਤਾਂ ਵੀ ਨੇ, ਉਹਨਾਂ ਨੂੰ ਸੁਰੱਖਿਆ ਵੀ ਹੈ, ਉਹਨਾਂ ਨੂੰ ਕੋਠੀ ਵੀ ਹੈ, ਮਾਲੀ ਵੀ ਹੈ, ਉਹਨਾਂ ਨੂੰ ਟੈਲੀਫੋਨ ਦਾ ਭੱਤਾ ਵੀ ਹੈ, ਉਹਨਾਂ ਨੂੰ ਬਿਜਲੀ ਦੀ ਸਹੂਲਤ ਵੀ ਹੈ। ਤੁਸੀਂ ਦੱਸੋ, ਜਿਹੜੇ ਪਹਿਲਾਂ ਹੀ ਕਰੋੜਾਂ ਦੇ ਮਾਲਕ ਨੇ, ਕੀ ਉਹਨਾਂ ਨੂੰ ਇਹ ਸਹੂਲਤਾਂ ਦੇਣੀਆਂ ਬਣਦੀਆਂ ਨੇ? ਅਗਰ ਉਹਨਾਂ ਨੇ ਕਰਨੀ ਸੇਵਾ ਹੈ ਤੇ ਫਿਰ ਇਹ ਸਹੂਲਤਾਂ ਉਹਨਾਂ ਨੂੰ ਨਹੀਂ ਦਿੱਤੀਆਂ ਜਾਣੀਆਂ ਚਾਹੀਦੀਆਂ। ਸਾਡੇ ਮੁਲਕ 'ਚ ਇਸ ਤਰ੍ਹਾਂ ਦੇ ਸੁਧਾਰ ਜ਼ਰੂਰੀ ਹੈ। ਇਹਨੂੰ ਅਸੀਂ ਇਲੈਕਟੋਰਲ ਰਿਫਾਰਮਸ ਦੇ ਤੌਰ ਤੇ ਵੀ ਦੇਖ ਸਕਦੇ ਹਾਂ। ਔਰ ਉਹ ਲੋਕ ਜਿਨ੍ਹਾਂ ਦੀ ਕਰੋੜਾਂ ਦੀ ਸੰਪਤੀ ਹੈ, ਅਗਰ ਉਹ ਸਿਆਸਤ 'ਚ ਆਉਂਦੇ ਨੇ ਤੇ ਉਹਨਾਂ ਨੂੰ ਵੀ ਕੁਰਬਾਨੀ ਕਰਨੀ ਚਾਹੀਦੀ ਹੈ।
ਜੀ।
ਉਹਨਾਂ ਨੂੰ ਖੁਦ ਕਹਿਣਾ ਚਾਹੀਦਾ ਕਿ ਅਸੀਂ ਸਰਕਾਰੀ ਕੋਠੀ ਮੁਫਤ ਨਹੀਂ ਲੈਣੀ, ਅਸੀਂ ਮਾਲੀ ਨਹੀਂ ਲੈਣਾ, ਸਿਕਿਉਰਿਟੀ ਮੁਫਤ ਨਹੀਂ ਲੈਣੀ, ਅਸੀਂ ਹਰ ਚੀਜ਼ ਲਈ ਪੈਸੇ ਦੇਵਾਂਗੇ। ਹੁਣ ਜਿਹਦੇ ਕੋਲੇ 30 ਕਰੋੜ ਰੁਪਇਆ ਪਿਆ ਹੈ ਹਰਜੋਤ ਜੀ, ਚੱਲ ਅਚਲ ਸੰਪਤੀ ਦਾ, ਹੁਣ 30 ਕਰੋੜ ਦਾ ਕੋਈ ਮਾਲਕ ਹੋਵੇ ਸਾਡੇ ਮੁਲਕ 'ਚ ਤੇ ਫਿਰ ਉਹ ਇੰਨੀ ਵੀ ਕੁਰਬਾਨੀ ਨਾ ਕਰੇ, ਤੇ ਮੈਨੂੰ ਲੱਗਦਾ ਕਿ ਸਾਨੂੰ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ। ਮੈਂ ਇਹ ਸਾਰੇ ਕਰੋੜਪਤੀ ਉਮੀਦਵਾਰਾਂ ਨੂੰ ਪ੍ਰੇਰਿਤ ਕਰੂੰਗਾ ਜਦੋਂ ਵੀ ਮੈਨੂੰ ਕਦੀ ਜ਼ਿੰਦਗੀ 'ਚ ਮੌਕਾ ਮਿਲੂ, ਵੀ ਤੁਸੀਂ ਕਰੋੜਾਂ ਦੇ ਮਾਲਕ ਹੋ, 8 ਕਰੋੜ, 5 ਕਰੋੜ, ਵੀ ਤੁਸੀਂ ਕਰੋੜਾਂ ਦੇ ਮਾਲਕ ਹੋ, ਤੁਸੀਂ ਇਹ ਚੀਜ਼ਾਂ ਤਿਆਗ ਕੇ ਮਿਸਾਲ ਕਾਇਮ ਕਰੋ ਲੋਕਾਂ 'ਚ ਕਿ ਦੇਖੋ ਅਗਰ ਅਸੀਂ ਕਰੋੜਪਤੀ ਸੀ, ਅਸੀਂ ਐਮਪੀ ਬਣੇ ਆ ਤੇ ਅਸੀਂ ਵੀ ਤੁਹਾਡੇ ਵਾਂਗ ਸਾਦਗੀ ਵਾਲਾ ਜੀਵਨ ਜੀਵਾਂਗੇ। ਔਰ ਮੈਂ ਦੇਖਦਾ ਜਿਹੜੇ ਮੰਤਰੀਆਂ ਨੂੰ ਕੋਠੀਆਂ ਮਿਲਦੀਆਂ ਨੇ ਜਾਂ ਐਮਪੀਆਂ ਨੂੰ ਵੀ ਫਲੈਟ ਮਿਲਦੇ ਨੇ delhi, ਹਰਜੋਤ ਜੀ, ਆਮ ਗਰੀਬ ਬੰਦੇ ਦੀ ਪਹੁੰਚ ਹੁੰਦਾ ਹੀ ਨਹੀਂ ਉਹ।
ਜੀ।
ਇਸ ਕਰਕੇ ਆਮ ਲੋਕ ਤਾਂ ਅਸੀਂ ਕੋਈ 5, 7, 8 ਹਜ਼ਾਰ ਦਾ ਪੀਜੀ ਪੂਜੀ ਰਹਿ ਕੇ ਲੈ ਲੈਂਦੇ ਆ, ਕੰਮਾਂ ਕਾਰਾਂ ਵਾਲੇ ਲੋਕ, ਪਰ ਕਰੋੜਾਂਪਤੀ ਲੋਕ ਚੋਣਾਂ ਲੜਦੇ ਨੇ, ਜਿੱਤਣ ਤੋਂ ਬਾਅਦ ਸਹੂਲਤਾਂ ਦਾ ਆਨੰਦ ਮਾਣਦੇ ਨੇ। ਉਹਨਾਂ ਨੂੰ ਤਿਆਗ ਦੀ ਭਾਵਨਾ ਲਿਆਉਣੀ ਚਾਹੀਦੀ ਹੈ, ਉਹਦੇ ਨਾਲ ਲੋਕਾਂ ਨੂੰ ਉਹਨਾਂ ਤੇ ਮਾਣ ਹੋਊਗਾ।
ਜੀ, ਬਿਲਕੁਲ ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ। ਤੇ dalla ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਇਹ ਸਿਆਸੀ ਐਨਾਲਿਸਿਸ ਤੁਸੀਂ ਸਾਂਝਾ ਕੀਤਾ ਹੈ ਔਰ ਕਈ ਵੇਰਵੇ ਜੋ ਹੈ ਤੁਸੀਂ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੋ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਵਿਚਾਰ ਵੀ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ। ਕੋਈ ਵੀ ਧਿਰ ਕੋਈ ਆਪਣਾ ਪੱਖ ਰੱਖਣਾ ਚਾਹਵੇ, ਕਿਸੇ ਗੱਲ ਤੋਂ ਉਹਨਾਂ ਦੀ ਅਸਹਿਮਤੀ ਹੈ ਤੇ ਉਹ ਸਾਡੇ ਨਾਲ ਆਪਣੀ ਅਸਹਿਮਤੀ ਜਤਾ ਸਕਦੇ ਨੇ, ਆਪਣਾ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਅਸੀਂ ਉਹਨਾਂ ਦਾ ਵਿਚਾਰ ਵੀ ਅਗਲੇ ਪ੍ਰੋਗਰਾਮਾਂ 'ਚ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।